ਅੱਜ ਜੋ ਮਰਜ਼ੀ ਕਰੀਏ, ਗੋਬਿੰਦ ਰਾਮ ਐਡਾ ਤੜਿਆ ਬੰਦਾ ਸੀ, ਕੋਈ ਗੱਲ ਕਰਨ ਵਾਲੀ ਨਹੀਂ।
ਕੋਈ ਸ਼ੱਕ ਨਹੀਂ, ਉਹਨੂੰ ਰੱਬ ਭੁੱਲਾ ਸੀ।
ਇਹ ਕੋਈ ਉਹਨੂੰ ਉਹ ਆਂਦਾ ਮੈਂ ਗੋਬਿੰਦ ਸਿੰਘ ਕਹਾਊਂਗਾ। ਅਸੀਂ ਸਿੱਧੇ ਮੜੀਏ 'ਚ ਗਏ, ਉੱਥੋਂ ਸਾਨੂੰ ਕਿਸੇ ਬੰਦੇ ਨੇ ਆਖਿਆ ਤਾਂ ਮੜੀਏ ਫੁੱਲ ਦਿੱਤੇ ਉਹਨਾਂ ਸਾਨੂੰ। ਇਹ ਨਹੀਂ ਪਤਾ ਸਾਡੇ ਬੱਚੇ ਦੇ ਆ, ਕਿਸੇ ਦੇ ਬੱਚੇ ਦੇ ਆ, ਇਹ ਉਹ ਅਕਾਲ ਪੁਰਖ ਹੀ ਜਾਣਦਾ। ਮੈਂ ਤਾਂ ਹੁਣ ਵੀ ਹੱਥ ਜੋੜਨਾ, ਇਹ ਮਾਲਕਾ ਕਿਸੇ ਨਾ ਇਸ ਤਰ੍ਹਾਂ ਨਾ ਹੋਏ ਦਿੱਤਾ ਮੈਨੂੰ ਹੋਈ।
ਨੁਕਸਾਨ ਬਹੁਤ ਕੀਤਾ ਉਹਨੇ, ਬੜੇ ਮਾਵਾਂ ਦੇ ਪੁੱਤ ਉਹਨਾਂ ਦੀਆਂ ਗੋਦਾਂ ਦੇ ਵਿੱਚੋਂ, ਗੋਦੀਆਂ ਚੋਂ ਖੋਹ ਖੋਹ ਕੇ ਉਹਨੇ ਮਾਰੇ ਨੇ। ਪਰ ਫਿਰ ਬਾਪੂ ਜੀ ਪਹਿਲਾਂ ਉਹਦਾ ਪੁੱਤ ਮਾਰਿਆ ਤੇ ਫਿਰ ਉਹਨੂੰ ਜਦੋਂ ਮਾਰਿਆ ਨਾ, ਫਿਰ ਟੋਕਰੀ 'ਚ ਹੀ ਪਾ ਕੇ ਸੰਸਕਾਰ ਕੀਤਾ, ਲੱਭਾ ਉਹਦਾ ਵੀ ਮੂੰਹ ਸਿਰ ਕੱਖ ਨਹੀਂ ਕਿਸੇ ਨੂੰ। ਕਿਸੇ ਨੇ ਕੋਈ ਦੋ ਚਾਰ ਸੌ, ਪੰਜ ਸੌ, ਕਿਤੇ ਹਜ਼ਾਰ, ਦੋ ਹਜ਼ਾਰ ਕਿਤੇ ਹੁਸ਼ਿਆਰ ਸਿੰਘ ਦੇ ਨਾਂ ਤੇ ਦਿੱਤਾ ਹੋਏ ਵੀ ਆਹ ਲਓ ਇੱਕ ਸਰੋਪਾ ਤੇ ਆ ਮਾਣ ਤਾਣ ਆ ਤੁਹਾਡਾ।
ਪੰਜ ਰੁਪਈਏ ਵੀ ਨਹੀਂ।
ਅਸੀਂ ਪਹੁੰਚਣਾ ਇਹਨਾਂ ਦੇ ਘਰ। ਇਹ ਮੰਗਤੇ ਨਹੀਂ, ਇਹ ਦਾਨੀ ਨੇ। ਇਹਨਾਂ ਨੇ ਆਪਣੇ ਨੌਜਵਾਨ ਹੀਰਿਆਂ ਵਰਗੇ ਪੁੱਤ ਦਾਨ ਕੀਤੇ ਨੇ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਲਹਿਰਕਾ ਦੇ ਵਿੱਚ, ਜੋ ਕਿ ਥਾਣਾ ਕੱਥੂ ਨੰਗਲ ਦੇ ਵਿੱਚ ਇਹ ਪਿੰਡ ਪੈਂਦਾ। ਇੱਥੋਂ ਦਾ ਇੱਕ ਨੌਜਵਾਨ ਹੁਸ਼ਿਆਰ ਸਿੰਘ, ਜੋ ਕਿ ਬਾਰਾਂ ਅਗਸਤ ਉੱਨੀ ਸੌ ਉਣਾਨਵੇਂ ਨੂੰ ਬਟਾਲਾ ਪੁਲਿਸ ਵੱਲੋਂ ਫੜ ਕੇ ਤੇ ਇੱਕ ਝੂਠੇ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਮਾਤਾ ਪਿਤਾ ਦੇ ਕੀ ਹਾਲਾਤ ਨੇ, ਤੀਹ ਸਾਲ ਬਾਅਦ ਅੱਜ ਇਸ ਪਰਿਵਾਰ 'ਚ ਜਾ ਰਹੇ ਹਾਂ, ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ। ਕੌਣ ਆਇਆ ਇਸ ਤੋਂ ਪਹਿਲਾਂ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ? ਕੌਣ ਆਇਆ ਇਸ ਬਾਪ ਦੇ ਮੋਢੇ ਤੇ ਹੱਥ ਰੱਖਣ ਕਿ ਮੈਂ ਵੀ ਤੇਰਾ ਪੁੱਤਰ ਹਾਂ? ਇਹਨਾਂ ਨੂੰ ਪੁੱਛਦੇ ਹਾਂ ਤੇ ਆਓ ਤੁਹਾਨੂੰ ਮਿਲਵਾਉਂਦੇ ਹਾਂ ਸ਼ਹੀਦ ਭਾਈ ਹੁਸ਼ਿਆਰ ਸਿੰਘ ਜੀ ਦੇ ਪਰਿਵਾਰ ਦੇ ਨਾਲ।
ਆਓ ਜੀ ਗੱਲਬਾਤ ਕਰਦੇ ਹਾਂ ਅਸੀਂ ਸ਼ਹੀਦ ਭਾਈ ਹੁਸ਼ਿਆਰ ਸਿੰਘ ਦੇ ਪਿਤਾ ਜੀ ਬਾਪੂ ਹਰਪਾਲ ਸਿੰਘ ਜੀ ਦੇ ਨਾਲ, ਪਿੰਡ ਲਹਿਰਕਾ, ਜ਼ਿਲ੍ਹਾ ਅੰਮ੍ਰਿਤਸਰ, ਜਿਨ੍ਹਾਂ ਦੇ ਪੁੱਤਰ ਨੂੰ ਬਾਰਾਂ ਅਗਸਤ ਉੱਨੀ ਸੌ ਉਣਾਨਵੇਂ ਨੂੰ ਉਸ ਵਕਤ ਪੁਲਿਸ ਜ਼ਿਲ੍ਹਾ ਬਟਾਲਾ ਦੇ SSP ਗੋਬਿੰਦ ਰਾਮ ਦੇ ਹੁਕਮ ਦੇ ਉੱਤੇ ਚੁੱਕ ਕੇ ਤੇ ਪੁਲਿਸ ਨੇ ਸ਼ਹੀਦ ਕਰ ਦਿੱਤਾ ਸੀ। ਉੱਨੀ ਸੌ ਉਣਾਨਵੇਂ ਤੋਂ ਲੈ ਕੇ ਅੱਜ ਤੱਕ ਤੀਹ ਸਾਲ ਹੋ ਗਿਆ। ਤੀਹ ਸਾਲ ਬਾਅਦ ਇਸ ਘਰ ਦੇ ਵਿੱਚ ਅੱਜ ਫੇਰ ਇੱਕ ਵਾਰੀ ਹੁਸ਼ਿਆਰ ਸਿੰਘ ਦਾ ਜ਼ਿਕਰ ਹੋਣਾ ਹੈ, ਫੇਰ ਉਹ ਗੱਲਾਂ ਚੇਤੇ ਆਉਣੀਆਂ ਨੇ, ਉਹ ਸਮਾਂ ਯਾਦ ਆਉਣਾ ਹੈ। ਆਓ ਗੱਲ ਕਰਦੇ ਹਾਂ ਬਾਪੂ ਹਰਪਾਲ ਸਿੰਘ ਜੀ ਦੇ ਨਾਲ ਵੀ ਕੀ ਇਸ ਪਰਿਵਾਰ ਨਾਲ ਹੋਇਆ ਬੀਤਿਆ ਤੇ ਕਿਵੇਂ ਇਹਨਾਂ ਦਾ ਪੁੱਤਰ ਜਿਹੜਾ ਉਸ ਭਿਆਨਕ ਦੌਰ ਦੀ ਭੇਂਟ ਚੜ੍ਹਿਆ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕਿੰਨੀ ਕੁ ਉਮਰ ਸੀ ਆਪਣੇ ਹੁਸ਼ਿਆਰ ਸਿੰਘ ਦੀ ਜਦੋਂ ਇਹਨੂੰ ਪੁਲਿਸ ਨੇ ਚੁੱਕ ਲਿਆ ਸੀਗਾ?
ਬਾਈ ਸਾਲ ਦਾ।
ਬਾਈਆਂ ਸਾਲਾਂ ਦਾ ਸੀ। ਕਿੰਨਾ ਪੜ੍ਹਿਆ ਸੀ?
ਮੇਰਾ ਕਾ ਗਿਆਰਾਂ ਬਾਰਾਂ ਜਮਾਤਾਂ ਪੜ੍ਹਿਆ ਸੀ।
ਹਾਂਜੀ। ਤੇ ਕੋਈ ਘਰ ਦਾ ਹੀ ਕੰਮ ਕਾਰ ਕਰਦਾ ਸੀ ਕਿ ਕੋਈ ਨੌਕਰੀ?
ਪਹਿਲੋਂ ਤਾਂ ਮੇਰੇ ਨਾਲ ਬਿਲਕੁਲ ਘਰ ਦਾ ਹੀ ਕਰਦਾ ਰਿਹਾ।
ਠੀਕ ਹੈ ਜੀ।
ਅਤੇ ਥੋੜ੍ਹਾ ਜਿਹਾ ਚਿਰ ਹੀ ਇੱਥੋਂ ਪ੍ਰਭਾਤ ਫੇਰੀ ਦੇ ਵਿੱਚ ਗਿਆ ਵਾ।
ਅੱਛਾ, ਪ੍ਰਭਾਤ ਫਾਈਨਾਂਸ ਕੰਪਨੀਆਂ, ਹਾਂ ਖੁੱਲ੍ਹੀਆਂ ਸੀ।
ਹਾਂਜੀ, ਕੰਪਨੀ, ਹਾਂ ਹਾਂ ਹਾਂ, ਥੋੜ੍ਹੇ ਦਿਨ ਹੀ ਐਵੇਂ।
ਹਾਂਜੀ ਹਾਂਜੀ। ਅੱਛਾ
ਅਤੇ ਉੱਥੋਂ ਇਸ ਕਾਕੇ ਦੇ ਮੇਰੇ ਚੰਡੀਗੜ੍ਹ ਕਾਗਜ਼ ਘਲਾਉਣੇ ਸੀ, ਇਹਦੇ ਕੋਲ ਕਾਗਜ਼ਾਂ ਦੀ ਗਲਤੀ ਸੀ ਅਤੇ ਇਹਨੂੰ ਘਲਾਇਆ ਜਦੋਂ, ਅਤੇ ਉਹ ਰਾਹ ਵਿੱਚ ਉਹਨਾਂ ਫੜ ਲਿਆ ਬਟਾਲੇ।
ਅੱਛਾ ਜੀ। ਅੱਛਾ, ਇੱਥੇ ਬਟਾਲੇ ਹੀ।
ਕਾਗਜ਼ ਉਹਦੇ ਕੋਲ ਹੀ ਆਏ ਮੁੰਡੇ ਦੇ।
ਅੱਛਾ।
ਹਾਂ, ਉਹਨਾਂ ਫੜ ਕੇ ਅਤੇ ਬਸ ਕੋਈ ਸਾਨੂੰ ਕੋਈ ਪਤਾ ਨਹੀਂ ਲੱਗਾ, ਕੋਈ ਸਾਡੇ ਕੋਲ ਡਿਮਾਂਡ ਨਹੀਂ। ਸਾਨੂੰ ਇਹ ਜ਼ਰੂਰ ਪਤਾ ਲੱਗਾ ਜਦੋਂ ਉਹਨਾਂ ਕੇ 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 ਦੱਸਿਆ ਸਵੇਰੇ, ਅਤੇ ਸਵੇਰੇ ਸਾਨੂੰ ਪਤਾ ਲੱਗਾ। ਅਸੀਂ ਗਏ ਹਾਂ ਪਿੰਡੋਂ ਪੰਜ ਸੱਤ ਬੰਦੇ ਅਤੇ ਅੱਡੇ 'ਤੇ ਜਦੋਂ ਗਏ ਉਦੋਂ ਸਾਨੂੰ ਪਤਾ ਲੱਗ ਗਿਆ ਵੀ ਆਹ ਗੱਲ ਹੋ ਗਈ ਆ।
ਹੂੰ। ਉੱਨੀ ਸੌ ਉਣਾਨਵੇਂ ਦਾ ਸਮਾਂ ਇੰਨਾ ਭਿਆਨਕ ਸੀ, ਖਾਸ ਕਰਕੇ ਬਟਾਲਾ ਪੁਲਿਸ ਜ਼ਿਲ੍ਹੇ ਦੇ ਵਿੱਚ ਗੋਬਿੰਦ ਰਾਮ ਨਾਂ ਦਾ ਬੇਹੱਦ ਬੇਰਹਿਮ ਕਿਸਮ ਦਾ ਇੱਕ ਪੁਲਿਸ ਆਫੀਸਰ ਸੀ, ਜਿਹਦੇ ਚਰਚੇ ਤੁਸੀਂ ਬਹੁਤ ਸੁਣੇ ਨੇ ਔਰ ਉਸੇ ਹੀ ਕਹਿ ਲਓ ਵੀ ਉਹਦੇ ਹੀ ਹੱਥੇ ਚੜ੍ਹ ਗਿਆ ਇਹਨਾਂ ਦਾ ਪੁੱਤ। ਤੇ ਕੋਈ ਕਸੂਰ ਨਹੀਂ, ਕੋਈ ਮਾੜੀ ਮੋਟੀ ਹੈ ਸੀ ਕੋਈ ਖਾੜਕੂਆਂ ਨਾਲ ਸਤਿ ਸ੍ਰੀ ਅਕਾਲ ਆਉਣ ਜਾਣ ਕਿਤੇ?
ਨਾ ਜੀ, ਕਿਤੇ ਨਹੀਂ ਗਿਆ ਬੱਚਾ ਮੇਰਾ, ਮੇਰੇ ਨਾਲ ਘਰ ਬਣਾਉਂਦਾ।
ਕਿਤੇ ਕੋਈ ਮਤਲਬ ਨਾ ਕਦੀ ਕੋਈ ਘਰ ਆਇਆ ਘੁੰਮਣ?
ਨਾ ਕੋਈ ਮੁੰਡਾ ਮੇਰੇ ਘਰ ਨਹੀਂ ਆਇਆ, ਨਾ ਮੈਂ ਅਜੇ ਤੱਕ ਕੋਈ ਹਥਿਆਰ ਹੀ ਵੇਖਿਆ।
ਅੱਛਾ, ਠੀਕ ਹੈ।
ਹਾਂ,
ਤੇ ਫਿਰ ਤੁਸੀਂ ਜਦੋਂ ਇੱਥੋਂ ਇਕੱਠੇ ਹੋ ਕੇ ਗਏ ਬੰਦੇ ਵੀ ਸਾਡਾ ਮੁੰਡਾ ਤੇ ਨੌਕਰੀ ਕਰਦਾ ਵਾ ਆਪ, ਤੇ ਕੋਈ ਕਿਸੇ ਕੋਈ ਉਹਦਾ ਪੁਲਿਸ ਰਿਕਾਰਡ ਨਹੀਂ ਮਾੜਾ, ਕੋਈ ਕਿਤੇ ਕੋਈ ਕਦੀ ਫੜਿਆ ਨਹੀਂ ਗਿਆ, ਤੇ ਤੁਸੀਂ ਕਾਹਦੇ ਲਈ ਉਹਨੂੰ ਚੁੱਕ ਲਿਆ?
ਹਾਂ ਮਹਾਰਾਜ ਜੀ, ਐਵੇਂ ਜੁਰਤ ਹੀ ਕਿਸੇ ਵਿੱਚ ਨਹੀਂ। ਅੱਜ ਐਵੇਂ ਆਖੀਏ, ਅੱਜ ਜੋ ਮਰਜ਼ੀ ਕਰੀਏ, ਗੋਬਿੰਦ ਰਾਮ ਐਡਾ ਤੜਿਆ ਬੰਦਾ ਸੀ, ਕੋਈ ਗੱਲ ਕਰਨ ਵਾਲੀ ਨਹੀਂ ਸੀ।
ਠੀਕ, ਹਾਂ, ਇਹ 'ਚ ਕੋਈ ਸ਼ੱਕ ਨਹੀਂ, ਉਹਨੂੰ ਰੱਬ ਭੁੱਲਾ ਸੀ।
ਇਹ ਕੋਈ ਉਹਨੂੰ ਉਹ ਆਂਹਦਾ ਮੈਂ ਗੋਬਿੰਦ ਸਿੰਘ ਕਹਾਊਂਗਾ। ਇੱਥੋਂ ਤੱਕ ਦੁਨੀਆ ਤਰਾਸ ਤਰਾਸ ਕਰਦੀ, ਐਂ ਕਰਦੇ ਹਾਂ ਅਸੀਂ। ਜੇ ਜੱਟ ਸੁੱਟੇ ਤਾਂ ਦਿਨ ਡੁੱਬੇ ਤੋਂ ਬਾਹਰ ਨਹੀਂ ਨਿਕਲਦੇ, ਭਾਵੇਂ ਅਸੀਂ ਕਿਸ ਤਰ੍ਹਾਂ।
ਠੀਕ ਠੀਕ, ਇੱਦਾਂ ਇੱਦਾਂ ਹੀ ਸੁਣਿਆ ਵਾ ਵੀ ਉਹ ਮਾਹੌਲ, ਉਹ ਸਮਾਂ ਇਸ ਤਰ੍ਹਾਂ ਦਾ ਹੀ ਸੀ।
ਹਾਂ, ਇਸ ਤਰ੍ਹਾਂ ਦਾ ਸਮਾਂ ਸੀਗਾ। ਹਾਂ, ਅੱਜ ਜੋ ਮਰਜ਼ੀ ਅਸੀਂ ਕਰੀ ਜਾਈਏ, ਕੋਈ ਆਖੀ ਜੇ ਮੈਂ ਉਹ ਆ ਜੇ ਆ, ਕੋਈ ਵਾਹ ਨਹੀਂ ਉਸ ਵਕਤ 'ਤੇ।
ਆਂਦੇ ਵੀ ਉਹ ਇਸ ਤਰ੍ਹਾਂ ਦਾ ਪੁਲਿਸ ਅਫਸਰ ਸੀ ਵੀ ਕੋਈ ਲੀਡਰ ਵੀ ਉਹਦੇ ਸਾਹਮਣੇ ਸਿਫਾਰਸ਼ ਲਈ ਨਹੀਂ ਸੀ ਜਾਂਦਾ।
ਬਿਲਕੁਲ ਕੋਈ ਕਿਸੇ ਚੀਜ਼ ਨੂੰ ਮੰਨਦਾ ਹੀ ਨਹੀਂ ਸੀ ਉਹ।
ਫਿਰ ਵੀ ਤੁਸੀਂ ਉਹਦੇ ਮੱਥੇ ਲੱਗੇ ਪਿੰਡ ਦੇ ਲੋਕ ਮੋਤਬਰ,
ਮਹਾਰਾਜ ਜੀ, ਲੱਗਣ ਹੀ ਦਿੱਤਾ ਕਿਸੇ ਨੇ ਸਾਨੂੰ। ਹਾਂ ਤਾਂ ਤੁਹਾਨੂੰ ਦੱਸਿਆ, ਅਸੀਂ ਸਿੱਧੇ ਮੜੀਏ 'ਚ ਗਏ, ਉੱਥੋਂ ਸਾਨੂੰ ਕਿਸੇ ਬੰਦੇ ਨੇ ਆਖਿਆ ਤਾਂ ਮੜੀਏ ਫੁੱਲ ਦਿੱਤੇ ਹਨ ਸਾਨੂੰ। ਇਹ ਨਹੀਂ ਪਤਾ ਸਾਡੇ ਬੱਚੇ ਦੇ ਆ, ਕਿਸੇ ਦੇ ਬੱਚੇ ਦੇ ਆ, ਇਹ ਉਹ ਅਕਾਲ ਪੁਰਖ ਹੀ ਜਾਣਦਾ।
ਤੁਸੀਂ ਉਹ ਜਲ ਪ੍ਰਵਾਹ ਕਰ ਦਿੱਤੇ ਲਿਆ ਕੇ।
ਕਰਨੀ ਸੀ, ਕੀ ਕਰਨਾ,
ਕਦੀ ਗੌਰ ਨਾਲ ਵੇਖਣ ਨੂੰ ਦਿਲ ਤੇ ਕਰਦਾ ਹੋਣਾ ਵੀ ਵਾਕਿਆ ਹੀ ਇਹ ਅਸਥੀਆਂ ਮੇਰੇ ਪੁੱਤ ਦੀਆਂ ਜਾਪਦੀਆਂ ਨੇ, ਕਿਤੇ ਨਾ ਕਿਤੇ ਕੁਛ ਲੱਭਣ ਦਾ ਜਿਵੇਂ ਕੋਈ ਯਤਨ ਕਰਦਾ ਬੰਦਾ, ਇਸ ਤਰ੍ਹਾਂ ਹੀ ਵੇਖੀਆਂ ਉਹ ਅਸਥੀਆਂ ਗੌਰ ਨਾਲ।
ਤੁਹਾਨੂੰ ਮੈਂ ਕਿਹੜੀ ਗੱਲ ਦੱਸਾਂ, ਸਾਨੂੰ ਆਉਣੀ ਕੋਈ। ਉਹ ਮੇਰਾ ਪੁੱਤ ਜਿੱਥੇ ਦੋ ਬੰਦੇ ਵਰਗਾ ਸੀ, ਜੋ ਕੰਮ ਕਰਦਾ ਪਾਣੀ ਚੁੱਕਦਾ, ਮੈਨੂੰ ਹੌਸਲਾ। ਪੰਜ ਛੇ ਤਾਂ ਮਈਆਂ ਮੇਰੇ ਉਹ ਕਿੱਲੇ ਦੇ ਬੱਝੀਆਂ ਹੁੰਦੀਆਂ, ਮੈਂ ਕਦੀ ਦੋ ਲੈ ਆਉਂਦਾ, ਕਦੀ ਇੱਕ ਲੈ ਆਉਂਦਾ। ਮੈਂ ਤਾਂ ਹੁਣ ਵੀ ਹੱਥ ਜੋੜਨਾ ਹੋਏ ਮਾਲਕਾ ਕਿਸੇ ਨਾ ਇਸ ਤਰ੍ਹਾਂ ਨਾ ਹੋਏ ਜਿਸ ਤਰ੍ਹਾਂ ਮੇਰੇ ਹੋਈ, ਜਿਸ ਤਰ੍ਹਾਂ ਮੇਰੇ ਹੋਈ। ਲੱਕ ਟੁੱਟ ਗਿਆ।
ਬਾਪੂ ਹਰਪਾਲ ਸਿੰਘ ਹੋਣਾਂ ਦੀ ਗੱਲ ਸੱਚੀ ਹੈ ਕਿ ਬੜੀ ਵਾਰੀ ਇਹ ਗੱਲ ਸਿਆਣਿਆਂ ਕੋਲੋਂ ਸੁਣੀ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਭਾਰ ਹੁੰਦਾ ਹੈ ਬੁੱਢੇ ਬਾਪ ਦੇ ਮੋਢਿਆਂ ਦੇ ਉੱਤੇ ਬਾਪ ਦੀ ਅਰਥੀ। ਪਰ ਇੱਥੇ ਤੇ ਅਰਥੀ ਚੁੱਕਣ ਦਾ ਵੀ ਮੌਕਾ ਨਹੀਂ ਮਿਲਿਆ, ਕਿਤੇ ਕਫਨ ਪਾਉਣ ਦਾ ਮੌਕਾ ਨਹੀਂ ਮਿਲਿਆ, ਉਹਦਾ ਇਸ਼ਨਾਨ ਕਰਨ ਦਾ ਮੌਕਾ ਨਹੀਂ ਮਿਲਿਆ, ਕਿਤੇ ਉਹਦੇ ਅੰਤਮ ਸਮੇਂ ਉਹਦਾ ਮੂੰਹ ਵੇਖਣ ਦਾ ਨਹੀਂ ਮੌਕਾ ਮਿਲਿਆ। ਉਹਦਾ ਵੇਖਦੇ ਸਰੀਰ ਟੋਹੰਦੇ, ਉਹਨੂੰ ਵੇਂਹਦੇ ਵੀ ਕਿੱਦਾਂ ਮਾਰਿਆ, ਕਿੱਥੇ ਗੋਲੀ ਮਾਰਤੀ, ਕੀ ਕੀਤਾ।
ਕੁਛ ਵੀ ਨਹੀਂ ਵੇਖਣ ਨੂੰ ਮਿਲਿਆ। ਕੁਛ ਦੱਸਿਆ ਪੁੱਛਿਆ ਕਿਸੇ ਨੇ ਕਿਤੇ, ਉਹ ਮਾੜੀ ਮੋਟੀ ਕੋਈ ਜਾਂਚ ਘੋਖ ਕੀਤੀ ਵੀ ਅਸਲ 'ਚ ਕੀਤਾ ਕੀ ਆ ਉਹਨਾਂ ਸਾਡਾ ਪੁੱਤਾਂ ਨਾਲ, ਕਿਹੜੇ ਥਾਣੇਦਾਰ ਦੇ ਹਵਾਲੇ ਕਰਤਾ, ਕਿੰਨੇ ਮਾਰਤਾ, ਕਿੱਥੇ ਫੜੇ ਬਟਾਲਿਓਂ? ਖਬਰ ਸ੍ਰੀ ਹਰਗੋਬਿੰਦਪੁਰ ਤੋਂ ਲੱਗੀ ਆ।
ਮਹਾਰਾਜ ਜੀ, ਸਭ ਕੁਛ ਉਹਨਾਂ ਕੋਲੋਂ ਹੀ ਪਾਇਆ ਉਹਦੇ ਤੇ।
ਅੱਛਾ,
ਐਵੇਂ ਤੁਹਾਨੂੰ ਅਸੀਂ ਆਖੀ, ਜਿੰਨਾ ਸਮਾਨ ਉਹਨਾਂ ਪਾਇਆ ਨਾ,
ਠੀਕ।
ਸਾਰੇ ਸਾਡੇ ਤੇ ਗਲਤ ਪਾਇਆ ਗਿਆ ਹੈ। ਤੇ ਨਾ ਉਹਨੂੰ ਪੰਜਾਹ ਸੱਠ ਹਜ਼ਾਰ ਰੁਪਈਆ ਹੀ ਬਣਦਾ ਸੀ ਵੀ ਦੇ ਕੇ ਹੀ ਕ- ਕੋਈ ਕਿਸੇ ਦੇ ਮੱਥੇ ਲੱਗੀ, ਨਾ ਜਾਇਆ ਹੀ ਜਾਂਦਾ ਸੀ। ਉਹ ਅਗਲੇ ਬੰਦੇ ਨੂੰ ਤਾਂ ਢਾਹ ਲਓ ਇਹਨੂੰ, ਜੁੱਤੀ ਫੇਰੋ, ਮਾਰ ਦਿਓ।
ਗੋਬਿੰਦ ਰਾਮ ਇਸ ਤਰ੍ਹਾਂ ਦਾ SSP ਸੀਗਾ ਕਿ ਸ਼ਾਇਦ ਅੱਜ ਇਹ ਗੱਲ ਮੇਰੀ ਕਿਸ ਤਰ੍ਹਾਂ ਦੀ ਲੱਗੇ, ਪਰ ਇਹ ਸੱਚਾਈ ਸੀ। ਭਈ ਇਹ ਕੌਣ ਆ ਜੀ? ਇਹਦੇ ਪਿੱਛੇ ਆਇਆ, ਇਹ ਸਰਪੰਚ ਆ ਜੀ, ਇਹਦੇ ਦਸ ਪਟੇ ਮਾਰੋ। ਇਹ ਕੌਣ ਆ ਜੀ? ਇਹ ਮੈਂਬਰ ਪੰਚਾਇਤ ਆ, ਇਹਦੇ ਪੰਜ ਮਾਰੋ। ਇਸ ਤਰ੍ਹਾਂ ਦਾ ਉਹਦਾ ਰਵੱਈਆ ਸੀ, ਉਹਨੂੰ ਰੱਬ ਭੁੱਲਾ ਸੀ। ਪਰ ਇੱਕ ਗੱਲ ਤੇ ਸੱਚ ਆ ਫਿਰ ਵੀ ਜਿਹੜੇ ਫਿਰ ਲਹਿਰ ਵਾਲਿਆਂ ਨਾਲ, ਜਿਹੜੇ ਖਾੜਕੂਆਂ ਨਾਲ ਉਹਨੇ ਪੰਗਾ ਲਿਆ ਸੀ ਨਾ, ਨੁਕਸਾਨ ਬਹੁਤ ਕੀਤਾ ਉਹਨੇ। ਬੜੇ ਮਾਵਾਂ ਦੇ ਪੁੱਤ ਉਹਨਾਂ ਦੀਆਂ ਗੋਦਾਂ ਦੇ ਵਿੱਚੋਂ, ਗੋਦੀਆਂ ਚੋਂ ਖੋਹ ਖੋਹ ਕੇ ਉਹਨੇ ਮਾਰੇ ਨੇ। ਪਰ ਫਿਰ ਬਾਪੂ ਜੀ ਪਹਿਲਾਂ ਉਹਦਾ ਪੁੱਤ ਮਾਰਿਆ ਤੇ ਫਿਰ ਉਹਨੂੰ ਜਦੋਂ ਮਾਰਿਆ ਨਾ, ਫਿਰ ਟੋਕਰੀ 'ਚ ਹੀ ਪਾ ਕੇ ਸੰਸਕਾਰ ਕੀਤਾ, ਲੱਭਾ ਉਹਦਾ ਵੀ ਮੂੰਹ ਸਿਰ ਕੱਖ ਨਹੀਂ ਕਿਸੇ ਨੂੰ।
ਚਲੋ ਉਹਦਾ ਵੇਖਿਆ ਨਹੀਂ, ਐਵੇਂ ਝੂਠ ਮਾਰੀਏ। ਨਾ ਆਪਣੇ ਦਾ ਵੇਖਿਆ ਨਾ ਉਹਦਾ ਵੇਖਿਆ। ਸਾਡੇ ਸੱਤ ਦੀ ਮੋਟਰ ਛੋਟੀ ਨਹੀਂ ਹੁੰਦੀ।
ਜੀ।
ਮੇਰਾ ਪੁੱਤ ਫੜ ਕੇ ਐਂ ਮਾਰਦਾ ਹੁੰਦਾ ਜੋ ਕਣਕ ਕੁਤਰਦਾ ਸੀ।
ਚੰਗੀ ਜਾਨ ਜਿੰਦ ਵਾਲਾ ਜਵਾਨ ਸੀ, ਅੰਮ੍ਰਿਤ ਛਕਿਆ ਸੀ, ਦਾੜੀ ਕੇਸ ਰੱਖੇ ਸੀ ਉਹਨੇ,
ਜਾਨ ਸੀ। ਅੰਮ੍ਰਿਤ ਛਕਿਆ ਪਰ ਲਾਤਾ ਸੀ। ਜਦੋਂ ਜ਼ੋਰ ਜਾਪਿਆ ਨਾ ਉਹ ਇਹਨਾਂ ਸਿੰਘਾਂ ਦਾ, ਫੇਰ ਫੜੀ ਜਾਂਦੇ ਮੁੰਡਿਆਂ ਨੂੰ, ਬਿਲਕੁਲ ਲਾਤਾ ਸੀ। ਐਵੇਂ ਤੇਰੇ ਕੋ ਆਖੀ ਝੂਠ ਮਾਰੀਏ। ਹਾਂ, ਕੋਈ ਅੰਮ੍ਰਿਤ ਨਹੀਂ ਹੋਣਾ ਉਹਦੇ ਕੋਲ। ਹਾਂ,
ਪਰ ਦਾੜੀ ਰੱਖੀ ਸੀ।
ਦਾੜੀ ਜ਼ਰੂਰ ਹੈਗੀ ਆ, ਵੇਖ ਲਓ ਛੋਟੀ ਜਿਹੀ ਦਾੜੀ। ਕੋਈ ਇੰਨੇ ਨਾ ਖਾਰ ਦੇ ਬਹਿਣਾ, ਨਾ ਜਾਣਾ, ਨਾ ਆਉਣਾ। ਕੋਈ ਸਾਡਾ ਕੰਮ, ਸਾਡਾ ਰੋਟੀ ਨਾਲ ਪ੍ਰਬੰਧ ਹੈਗਾ ਸੀ।
ਸੁਣਦੇ ਹੋ ਨਾ ਗੱਲਾਂ ਬਾਪੂ ਹਰਪਾਲ ਸਿੰਘ ਦੀਆਂ? ਮੇਰੇ ਨਾਲ ਬਹੁਤ ਔਖੇ ਨੇ ਪੁਲਿਸ ਵਾਲੇ, ਏਜੰਸੀਆਂ ਵਾਲੇ, ਵੀ ਤੂੰ ਜਿਹੜੇ ਕੰਮ ਕਰਦਾ ਤੇਰਾ ਹਾਲ ਬਹੁਤ ਭੈੜਾ ਹੋਣਾ ਈ। ਮੈਨੂੰ ਧਮਕੀਆਂ ਮਿਲਦੀਆਂ ਨੇ, ਮੈਨੂੰ ਧਮਕੀਆਂ ਵੀ ਮਿਲਦੀਆਂ ਨੇ, ਮੈਨੂੰ ਲਾਲਚ ਵੀ ਮਿਲਦਾ, ਪਰ ਮੈਂ ਤੇ ਜ਼ਿੰਦਗੀ ਇੰਨੀ ਭਿਆਨਕ ਰੂਪ 'ਚ ਵੇਖ ਲਈ ਆ ਕਿ ਮੌਤੋਂ ਡਰ ਆਉਣੋਂ ਤੇ ਮੈਨੂੰ ਗਿਆ ਹਟ।
ਤੇ ਬਾਕੀ ਲਾਲਚ ਕੋਈ ਮੇਰੇ ਮੈਨੂੰ ਬਹੁਤਾ ਜ਼ਿਆਦਾ, ਮੇਰੀ ਭੁੱਖ ਬਹੁਤ ਵੱਡੀ ਨਹੀਂ। ਮੈਨੂੰ ਬੜਾ ਸਤਿਕਾਰ, ਬੜਾ ਮਾਣ ਮਿਲ ਰਿਹਾ ਪੂਰੀ ਦੁਨੀਆ ਦੇ ਵਿੱਚੋਂ ਕੁਛ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੂੰ ਇਹਨਾਂ ਮਾਪਿਆਂ ਨਾਲ ਜਦੋਂ ਮੈਂ ਮਿਲਾਉਣਾ ਤੇ ਉਹਨਾਂ ਨੂੰ ਚੰਗੀ ਗੱਲ ਲੱਗਦੀ ਆ। ਉਹ ਕਿਤੇ ਨਾ ਕਿਤੇ ਮੈਨੂੰ ਕਹਿੰਦੇ ਆ ਕਿ ਬਲਵਿੰਦਰ ਸਿਆਂ, ਇਹ ਇਤਿਹਾਸ ਇਕੱਠਾ ਕਰ ਰਿਹਾ, ਸ਼ਾਇਦ ਸਤਿਗੁਰੂ ਨੇ ਮੇਰੀ ਡਿਊਟੀ ਲਾਈ ਆ ਕਿ ਮੈਂ ਉਸ ਸਮੇਂ 'ਚ ਕੀ ਹੋਇਆ ਬੀਤਿਆ ਉਹ ਮੈਂ ਸਾਰਾ ਕੁਝ ਇਕੱਠਾ ਕਰਕੇ ਤੇ ਇਹ ਕਿਤੇ ਰੱਖਾਂ ਸਾਂਭ ਕੇ, ਕਿਤੇ ਚੈਨਲਾਂ 'ਤੇ ਸਾਂਭਿਆ ਰਵੇ, ਕਿਤੇ ਸੋਸ਼ਲ ਮੀਡੀਆ 'ਤੇ ਸਾਂਭਿਆ ਰਵੇ, ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਵੇਖਣ, ਜਿਹੜੇ ਕਿ ਇਹ ਪੁਲਿਸ ਅਫਸਰ ਏਜੰਸੀਆਂ ਨਹੀਂ ਚਾਹੁੰਦੀਆਂ ਕਿ ਇਹ ਨਵੀਂ ਪੀੜ੍ਹੀ ਨੂੰ ਪਤਾ ਲੱਗੇ ਵੀ ਸਾਡੇ ਨਾਲ ਹੋਇਆ ਕੀ ਆ। ਆ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਦੋਂ ਤੱਕ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਕੋਈ ਕੇਸ ਹੀ ਦਰਜ ਨਹੀਂ ਸੀਗਾ, ਕੋਈ ਪੁਲਿਸ ਰਿਕਾਰਡ ਉਹਨਾਂ ਦਾ ਨਹੀਂ ਸੀ। ਅੱਜ ਵੀ ਇਸ ਗੱਲ ਦੇ ਕਾਗਜ਼ ਗਵਾਹ ਨੇ। ਤੇ ਉਹਨਾਂ ਨੂੰ ਫੜਨ ਦੇ ਲਈ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਜਾਂ ਉਹਨਾਂ ਨੂੰ ਸ਼ਹੀਦ ਕਰਨ ਦੇ ਲਈ ਇੰਨੀ ਜ਼ਿਆਦਾ ਸੰਗਤ ਮਾਰਤੀ ਉੱਨੀ ਸੌ ਚੁਰਾਸੀ 'ਚ। ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ, ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀਆਂ ਲੱਗੀਆਂ, ਗੁਰੂ ਗ੍ਰੰਥ ਸਾਹਿਬ ਗੋਲੀਆਂ ਦੇ ਨਾਲ ਵਿੰਨ ਦਿੱਤਾ, ਅਗਨ ਭੇਟ ਕਰ ਦਿੱਤੇ ਗਏ। ਤੇ ਫਿਰ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਗੁੱਸਾ ਆਉਣਾ ਨਹੀਂ ਜਦੋਂ ਉਹਦੇ ਪਿਓ ਦੀ ਦਾੜ੍ਹੀ ਨੂੰ ਹੱਥ ਪਾਉਣਾ ਤੇ ਫਿਰ ਨਿਕਲਣਾ ਹੀ ਆ ਫਿਰ ਨੌਜਵਾਨਾਂ ਨੇ। ਪਰ ਇੱਥੇ ਗੱਲ ਹੋ ਰਹੀ ਆ ਹੁਸ਼ਿਆਰ ਸਿੰਘ ਦੀ, ਜਿਹੜਾ ਕਿ ਪੜ੍ਹ ਲਿਖ ਕੇ ਦਸ ਗਿਆਰਾਂ ਜਮਾਤਾਂ ਪੜ੍ਹ ਕੇ ਆਪਣਾ ਕੰਮ ਕਰ ਰਿਹਾ, ਇੱਕ ਪ੍ਰਾਈਵੇਟ ਫਾਈਨਾਂਸ ਕੰਪਨੀ 'ਚ ਨੌਕਰੀ ਕਰ ਰਿਹਾ। ਬਸ ਸੋਹਣਾ ਜਵਾਨ ਵੇਖ ਕੇ ਚੁੱਕ ਕੇ ਤੇ ਇੱਕ ਦਿਨ ਨਹੀਂ ਰੱਖਿਆ ਵੀ ਉਹਨੂੰ ਪੁੱਛਗਿੱਛ ਕਰ ਲਓ, ਹਫ਼ਤਾ ਦਸ ਦਿਨ ਪੰਦਰਾਂ ਦਿਨ, ਵੀ ਕੀ ਤੇਰੇ ਕੋਲ ਬਰਾਮਦ ਹੁੰਦਾ, ਕਿਹੜੀ ਤੂੰ ਵਾਰਦਾਤ ਮੰਨਣਾ। ਫਿਰ ਪਿੰਡ ਦੀ ਪੰਚਾਇਤ ਨੂੰ ਦੱਸੋ ਵੀ ਇਹਨੇ ਆਹ ਬੰਦੇ ਮਾਰੇ ਜੀ, ਆਹ ਇਹਨੇ ਵਾਰਦਾਤਾਂ ਕੀਤੀਆਂ ਨੇ, ਆਹ ਇਹਦੇ ਕੋਲ ਬਰਾਮਦ ਹੋਇਆ। ਕੁਛ ਵੀ ਨਹੀਂ। ਬਾਪੂ ਜੀ, ਕਦੀ ਕੁਛ ਜਥੇਬੰਦੀਆਂ ਨੇ ਵਿਦੇਸ਼ਾਂ 'ਚ ਵੀ ਇੱਥੇ ਵੀ ਨੇ, ਕਦੀ ਜਿਹੜੇ ਗੱਲ ਕਰਦੇ ਸਨ ਬੜੀਆਂ ਬੜੇ ਵੱਡੇ ਨਾਅਰੇ ਮਾਰਦੇ ਸਨ, ਖਾਲਿਸਤਾਨ ਲੈਣਾ ਅਸੀਂ, ਖਾਲਿਸਤਾਨ ਲੈਣਾ, ਕਦੀ ਕੋਈ ਘਰ ਆਇਆ ਅਫਸੋਸ ਕਰਨ, ਕੋਈ ਲੀਡਰ ਜਾਂ ਕੋਈ ਨੇਤਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਥੇਬੰਦੀ ਵਾਲਾ?
ਨਹੀਂ ਆ, ਮੇਰੇ ਕੋਲ ਨਹੀਂ ਕੋਈ।
ਕਿਸੇ ਨੇ ਕੋਈ ਦੋ ਚਾਰ ਸੌ ਪੰਜ ਸੌ ਕਿਤੇ ਹਜ਼ਾਰ ਦੋ ਹਜ਼ਾਰ ਕਿਤੇ ਹੁਸ਼ਿਆਰ ਸਿੰਘ ਦੇ ਨਾਂ 'ਤੇ ਦਿੱਤਾ ਹੋਏ ਵੀ ਆਹ ਲਓ ਇੱਕ ਸਰੋਪਾ ਤੇ ਆ ਮਾਣ ਤਾਣ ਆ ਤੁਹਾਡਾ?
ਪੰਜ ਰੁਪਈਏ ਵੀ ਨਹੀਂ।
ਇਹ ਨੋਟ ਕਰ ਲੈਣ, ਤਕਰੀਬਨ ਪੂਰੀ ਦੁਨੀਆ ਦੇ ਵਿੱਚ ਵਸਦੀਆਂ ਸੰਸਥਾਵਾਂ ਤੇ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਨ ਵਾਲੀਆਂ। ਹੁਸ਼ਿਆਰ ਸਿੰਘ ਸਨ of Harpal Singh, ਪਿੰਡ ਲਹਿਰਕਾ, ਜ਼ਿਲ੍ਹਾ ਅੰਮ੍ਰਿਤਸਰ, ਜਿਹੜਾ ਕਿ ਬਾਰਾਂ ਅਗਸਤ ਉੱਨੀ ਸੌ ਉਣਾਨਵੇਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਦੁਨੀਆ ਦੀ ਕਿਸੇ ਜਥੇਬੰਦੀ ਨੇ ਵੀ ਇਸ ਘਰ ਦੇ ਵਿੱਚ ਕਦੀ ਕੋਈ ਦੋ ਚਾਰ ਹਜ਼ਾਰ ਜਾਂ ਸੌ ਦੋ ਸੌ ਰੁਪਈਆ ਦਿੱਤਾ ਹੈ ਤੇ ਉਹ ਸਕਰੀਨ 'ਤੇ ਦਿੱਤੇ ਸਾਡੇ ਨੰਬਰਾਂ 'ਤੇ ਫੋਨ ਕਰਕੇ ਸਾਨੂੰ ਦੱਸਿਓ ਜ਼ਰੂਰ, ਕਿਤੇ ਬਾਪੂ ਹਰਪਾਲ ਸਿੰਘ ਝੂਠ ਤਾਂ ਨਹੀਂ ਬੋਲਦਾ। ਤੇ ਜੇ ਇਹ ਸੱਚ ਬੋਲਦਾ ਨਾ ਤੇ ਫਿਰ ਕਿਤੇ ਨਾ ਕਿਤੇ ਗਲਤੀ ਤੇ ਫਿਰ ਅਸੀਂ ਵੀ ਕਰ ਰਹੇ ਹਾਂ ਨਾ, ਜਿਹੜੇ ਅਸੀਂ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਸੇਵਾ ਕਰਨ ਦੀ ਗੱਲ ਦਾ ਗੱਲ ਕਰਦੇ ਹਾਂ ਜਾਂ ਦਾਅਵਾ ਕਰਦੇ ਹਾਂ। ਇਹ ਪਰਿਵਾਰ ਬਹਿ ਗਏ ਨੇ ਚੁੱਪ ਕਰਕੇ, ਸਬਰ ਕਰਕੇ। ਇਹਨਾਂ ਦਾ ਨਹੀਂ ਦਿਲ ਕਰਦਾ ਕਿ ਅਸੀਂ ਆਪਣੇ ਪੁੱਤਾਂ ਦਾ ਨਾਂ ਲੈ ਕੇ ਥਾਂ ਥਾਂ ਤੇ ਤੁਰੇ ਫਿਰੀਏ। ਅਸੀਂ ਪਹੁੰਚਣਾ ਇਹਨਾਂ ਦੇ ਘਰ। ਇਹ ਮੰਗਤੇ ਨਹੀਂ, ਇਹ ਦਾਨੀ ਨੇ। ਇਹਨਾਂ ਨੇ ਆਪਣੇ ਨੌਜਵਾਨ ਹੀਰਿਆਂ ਵਰਗੇ ਪੁੱਤ ਦਾਨ ਕੀਤੇ ਨੇ, ਕੁਰਬਾਨ ਕੀਤੇ ਨੇ। ਤੇ ਦਾਨੀ ਬੰਦਾ ਜਿਹੜਾ ਨਾ, ਉਹ ਕਿਸੇ ਅੱਗੇ ਹੱਥ ਨਹੀਂ ਅੱਡਦਾ ਹੁੰਦਾ। ਇਹਨਾਂ ਦੇ ਘਰਾਂ ਤੱਕ ਪਹੁੰਚਣਾ ਸਾਡਾ ਫਰਜ਼ ਆ। ਤੁਸੀਂ ਅੱਜ ਅਸੀਂ ਤੁਹਾਡੇ ਘਰ ਆਏ ਆ, ਸਾਡਾ ਪੂਰਾ ਨਾਂ, ਪਤਾ, ਫੋਨ ਨੰਬਰ ਲਿਖ ਕੇ ਲੈਣਾ ਜੀ।
ਜੀ।
ਕਈ ਕਈ ਵਾਰੀ ਤੁਹਾਡੇ ਵਰਗੇ ਪਰਿਵਾਰਾਂ ਦੇ ਨਾਂ ਤੇ ਉਹਨਾਂ ਦਾ ਫੋਟੋਆਂ ਲੈ ਗਏ, ਉਹਨਾਂ ਕੋਲ ਗੱਲਾਂ ਬਾਤਾਂ ਪੁੱਛ ਕੇ ਲੈ ਗਏ, ਲਿਖ ਕੇ ਲੈ ਗਏ, ਤੇ ਮੁੜ ਕੇ ਕਈ ਵਾਰੀ ਸੰਗਤ ਸੇਵਾ ਭੇਜਦੀ ਵੀ ਆ ਤੁਹਾਡੇ ਵਰਗੇ ਪਰਿਵਾਰਾਂ ਲਈ, ਤੇ ਮੁੜ ਕੇ ਉਹ ਤੁਹਾਡੇ ਤੱਕ ਪਹੁੰਚਦੀ ਨਹੀਂ, ਫਿਰ ਉਹ ਗੱਲ ਮਾੜੀ ਹੈ ਨਾ।
ਹਾਂ, ਨਹੀਂ ਫੋਟੋ ਤੇ ਸ਼ਾਇਦ ਭੇਜ ਨਹੀਂ ਬੀਜੀ ਆ। ਨਾ ਨਾ ਨਾ, ਨਹੀਂ ਪਹੁੰਚ ਸਾਡੇ ਕੋਲ
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਇਹ ਸਾਡਾ ਇਹ ਟੀਵੀ ਚੈਨਲ ਆ ਜਿਹਦੇ ਰਾਹੀਂ ਇਹ ਤੁਹਾਡੀ ਗੱਲਬਾਤ ਪੂਰੀ ਦੁਨੀਆ 'ਚ ਪਹੁੰਚਣੀ ਆ। ਬਾਕੀ ਅਸੀਂ ਅੱਜ ਫੇਰ ਇਸ ਗੱਲ ਤੇ ਫੇਰ ਵਾਅਦਾ, ਇਸ ਗੱਲ ਦਾ ਨਹੀਂ, ਅਸੀਂ ਦਾਅਵਾ ਨਹੀਂ ਕਰਦੇ। ਅਸੀਂ ਆਪਣੇ ਚੈਨਲ ਦੇ ਉੱਤੇ ਤੁਹਾਡੇ ਪਰਿਵਾਰਾਂ ਦੇ ਦੁੱਖ ਤਕਲੀਫਾਂ ਅਸੀਂ ਸੰਗਤ ਨੂੰ ਦੱਸਦੇ ਹਾਂ, ਪਰ ਕਦੀ ਇਸ ਗੱਲ ਦਾ ਅਸੀਂ ਦਾਅਵਾ ਨਹੀਂ ਕਰਦੇ ਵੀ ਅਸੀਂ ਤੁਹਾਡੀ ਕੋਈ ਪੈਸਿਆਂ ਨਾਲ ਮਦਦ ਕਰਾਂਗੇ।
ਜੀ।
ਅਸੀਂ ਤੇ ਤੁਹਾਡੇ ਨਾਲ ਹੋਈ ਬੀਤੀ ਦੱਸਣੀ ਆ ਸੰਗਤ ਨੂੰ, ਬਾਕੀ ਤੁਹਾਡੀ ਕਿਸਮਤ ਆ, ਕੋਈ ਗੁਰਮੁਖ ਪਿਆਰਾ ਬੌੜੇ।
ਬਿਲਕੁਲ, ਬਸ ਗਾੜੀ ਅੱਗੇ ਬੰਦੇ ਦੀ ਗੱਲ ਆ।
ਹਾਂ
ਬਿਲਕੁਲ ਠੀਕ ਆ, ਮੈਂ ਸਮਝਦਾ ਸਾਡੀ ਗੱਲ ਸਹਿਮਤ।
ਹਾਂ, ਕਿਉਂਕਿ ਕਈ ਵਾਰੀ ਹੁੰਦਾ ਨਾ ਵੀ ਕੱਲ੍ਹ ਨੂੰ ਤੁਸੀਂ ਕਹੋ ਵੀ ਬਲਵਿੰਦਰ ਸਿੰਘ ਤੂੰ ਤੇ ਲੈ ਗਿਆ ਸਾਂ ਤੇ ਮੁੜ ਕੇ ਸਾਡੇ ਘਰ ਕੋ ਬੌੜਿਆ ਨਹੀਂ। ਅਸੀਂ ਇਹ ਗੱਲ ਦਾ ਦਾਅਵਾ ਨਹੀਂ ਕਰਦੇ, ਨਾ ਕੋਈ ਵਾਅਦਾ ਜੀ।
ਨਹੀਂ ਨਹੀਂ, ਇਹ ਗੱਲ
ਹਾਂਜੀ,
ਸਾਡੇ ਕੋਲ ਅਸੀਂ ਆ ਕਿ ਸਾਡੇ ਕੋਲ ਨਾ ਕੋ ਆਇਆ ਨਾ ਕਿ ਸਾਨੂੰ ਪੁੱਛਿਆ ਹੀ ਆ।
ਠੀਕ।
ਹਾਂ, ਜੋ ਹੋ ਗਿਆ ਸੋ ਹੋ ਗਿਆ, ਗੱਲ ਮੁੱਕ ਗਈ ਉੱਥੇ ਹੀ ਉੱਥੇ। ਸਾਡੇ ਨਹੀਂ ਬੂਹਾ ਲੰਘਿਆ ਕੋਈ ਮੰਤਰੀ ਸ਼ੰਤਰੀ, ਕੋਈ ਉਰਾ ਪਰਾ ਨਹੀਂ ਕੋਈ ਬੰਦਾ।
ਕਦੀ ਉਹ ਮਾਹੌਲ ਜਦੋਂ ਚੇਤੇ ਆਉਂਦਾ, ਕਈ ਵਾਰੀ ਮਨ 'ਚ ਆਉਂਦਾ ਵੀ ਜੇ ਕਿਤੇ ਉਹ ਨਾ ਐਡਾ ਭਿਆਨਕ ਦੌਰ ਚੱਲਿਆ ਹੁੰਦਾ ਤੇ ਅੱਜ ਕਿਤੇ ਹੁਸ਼ਿਆਰ ਸਿੰਘ ਦੇ ਵੀ ਪੁੱਤ ਪੋਤਰੇ ਇੱਥੇ ਭੱਜੇ ਫਿਰਦੇ ਵਿਹੜੇ 'ਚ।
ਮੇਰਾ ਜਦੋਂ ਮੇਰਾ ਤਾਂ।
ਗੱਲ ਠੀਕ ਹੈ, ਬਾਪੂ ਹਰਪਾਲ ਸਿੰਘ ਦੀਆਂ ਦੁੱਖ ਦੀ ਗੱਲ ਮੈਂ ਗੱਲ ਕਰ ਰਿਹਾ ਸਾਂ ਕਿ ਕੁਝ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹਨਾਂ ਨੂੰ ਲਫ਼ਜ਼ਾਂ ਦੀ ਲੋੜ ਨਹੀਂ ਪੈਂਦੀ, ਚਿਹਰੇ ਦੇ ਹਾਵ ਭਾਵ ਹੀ ਸਾਰਾ ਕੁਝ ਬਿਆਨ ਕਰ ਦਿੰਦੇ ਨੇ। ਤੁਸੀਂ ਬੜੇ ਸਿਆਣੇ ਹੋ, ਤੁਸੀਂ ਸਮਝ ਸਕਦੇ ਹੋ ਕਿ ਬਿਨਾਂ ਲਫ਼ਜ਼ ਵਰਤਿਆਂ ਬਾਪੂ ਹਰਪਾਲ ਸਿੰਘ ਹੁਣੀ ਕੀ ਕਹਿਣਾ ਚਾਹੁੰਦੇ ਆ।
ਜ਼ਿਆਦਾ ਤੀਹ ਸਾਲ ਬਾਅਦ ਅੱਜ ਫੇਰ ਹੁਸ਼ਿਆਰ ਸਿੰਘ ਦਾ ਜ਼ਿਕਰ ਕੀਤਾ ਇਹਨਾਂ ਦੇ ਨਾਲ ਅਸੀਂ। ਬਹੁਤ ਮਿਹਰਬਾਨੀ ਆ ਪੂਰੀ ਦੁਨੀਆ 'ਚ ਵੱਸਦੇ ਸਾਰੇ ਭੈਣ ਭਰਾਵਾਂ ਦੀ, ਜਿਹੜੇ ਸਾਡੇ ਇਸ ਪ੍ਰੋਗਰਾਮ ਨੂੰ ਪ੍ਰੋਗਰਾਮ ਨਹੀਂ ਸਮਝਦੇ, ਇੱਕ ਇਤਿਹਾਸ ਦਾ ਹਿੱਸਾ ਸਮਝ ਕੇ ਇਹਨੂੰ ਸਤਿਕਾਰਦੇ ਨੇ, ਇਹਨੂੰ ਮਾਣ ਦਿੰਦੇ ਨੇ। ਜਦੋਂ ਕਿਤੇ ਸੋਸ਼ਲ ਮੀਡੀਆ 'ਤੇ ਵੀ ਤੁਹਾਨੂੰ ਕਿਤੇ ਵੇਖਣ ਨੂੰ ਮਿਲੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਐਸੇ ਲੋਕਾਂ ਤੱਕ ਜਿਹੜੇ ਇਹੋ ਜਿਹੇ ਪਰਿਵਾਰਾਂ ਦਾ ਕੁਛ ਮਾਣ ਸਤਿਕਾਰ ਆਪਣੇ ਮਨ 'ਚ ਰੱਖਦੇ ਨੇ। ਬਹੁਤ ਮਿਹਰਬਾਨੀ ਜੀ। ਬਾਪੂ ਹਰਪਾਲ ਸਿੰਘ ਤੋਂ ਬਾਅਦ ਹੁਸ਼ਿਆਰ ਸਿੰਘ ਦੇ ਮਾਤਾ ਜੀ ਨਾਲ ਵੀ ਆਪਾਂ ਗੱਲ ਕਰਦੇ ਹਾਂ।